ਬੋਤਲ ਤੇ ਲਿਖਿਆ ਚਾਰ ਸੌ ਰੁਪਿਆ, ਦਿੰਦੇ ਸਾਢੇ ਛੇ ਛੇ ਸੌ ਦੀ ਹੈ ਜੀ। ਤੁਸੀਂ ਹੁਣ ਮੈਨੂੰ ਦੱਸੋ ਕਿਵੇਂ ਹੋਊਗਾ?
ਤੇਰਾ ਤਾਂ ਪਸੀਨਾ ਵੈਸੇ ਨਹੀਂ ਸੁੱਕਦਾ, ਪੀ ਕੇ ਕੀ ਹਾਲ ਹੁੰਦਾ ਹੋਊਗਾ ਤੇਰਾ?
ਜਨਾਬ, ਹ- ਦਿਹਾੜੀਦਾਰ ਬੰਦੇ ਆ, ਹੰਬੇ ਥੱਕੇ ਹੁੰਦੇ ਆ ਸ਼ਾਮ ਨੂੰ ਜੀ, ਉਦੋਂ ਪੀ ਪੂ ਲਈਦੀ ਹੈ ਜੀ।
ਹਾਂ,
ਜਨਾਬ, ਉਹਦਾ ਹੱਲ ਕਰਾਓ ਕੋਈ। ਹੁਣ ਚਾਰ ਸੌ ਦੀ ਕਿੱਥੇ ਸਾਢੇ ਛੇ ਸੌ, ਦੱਸੋ ਕਿੱਧਰ ਗਰੀਬ ਬੰਦਾ ਜੀ?
ਨਹੀਂ, ਚਾਰ ਸੌ ਲਿਖਿਆ ਵਾ ਪੱਕਾ ਮੈਂ ਚਲੋ।
ਹਾਂਜੀ, ਲਿਖਿਆ ਜੀ। ਜਨਾਬ, ਇਹਦੇ ਤੇ ਕੋਈ ਕਾਰ ਕੋਈ ਹੋਵੇ ਹੱਲ, ਸੀਐਮ ਤੱਕ ਗੱਲ ਪਹੁੰਚਣੀ ਚਾਹੀਦੀ, ਨਹੀਂ ਮੈਂ ਪਹੁੰਚਾ ਦੂੰਗਾ। ਇਹ ਸਾਢੇ ਛੇ ਛੇ ਸੌ ਦੀ ਹੈ ਜੀ। ਤੁਸੀਂ ਹੁਣ ਮੈਨੂੰ ਦੱਸੋ ਕਿਵੇਂ ਹੋਊਗਾ?
ਤੇਰਾ ਤਾਂ ਪਸੀਨਾ ਵੈਸੇ ਨਹੀਂ ਸੁੱਕਦਾ, ਪੀ ਕੇ ਕੀ ਹਾਲ ਹੁੰਦਾ ਹੋਊਗਾ ਤੇਰਾ?
ਜਨਾਬ, ਹ- ਦਿਹਾੜੀਦਾਰ ਬੰਦੇ ਆ, ਹੰਬੇ ਥੱਕੇ ਹੁੰਦੇ ਆ ਸ਼ਾਮ ਨੂੰ ਜੀ, ਉਦੋਂ ਪੀ ਪੂ ਲਈਦੀ ਹੈ ਜੀ।
ਹਾਂ,
ਜਨਾਬ, ਉਹਦਾ ਹੱਲ ਕਰਾਓ ਕੋਈ। ਹੁਣ ਚਾਰ ਸੌ ਦੀ ਕਿੱਥੇ ਸਾਢੇ ਛੇ ਸੌ, ਦੱਸੋ ਕਿੱਧਰ ਗਰੀਬ ਬੰਦਾ ਜੀ?
ਨਹੀਂ, ਚਾਰ ਸੌ ਲਿਖਿਆ ਵਾ ਪੱਕਾ ਮੈਂ ਚਲੋ।
ਹਾਂਜੀ, ਲਿਖਿਆ ਜੀ। ਜਨਾਬ, ਇਹਦੇ ਤੇ ਕੋਈ ਕਾਰ ਕੋਈ ਹੋਵੇ ਹੱਲ, ਸੀਐਮ ਤੱਕ ਗੱਲ ਪਹੁੰਚਣੀ ਚਾਹੀਦੀ, ਨਹੀਂ ਮੈਂ ਪਹੁੰਚਾ ਦੂੰਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਿਵੇਂ ਖੜਿਆ ਨਹੀਂ ਜਾਂਦਾ?
ਹੋਰ ਠੀਕ ਹੋ ਜਨਾਬ? ਬਸ ਜਨਾਬ, ਪੁੱਛੋ ਨਾ ਜੀ।
ਚੱਲ ਬਹਿ ਜਾ ਫਿਰ, ਹੁਣ ਤਾਂ ਪੁੱਛ ਲਿਆ।
ਬਸ
ਉਹ ਕੁਰਸੀ ਤੇ, ਕੁਰਸੀ, ਉਹ ਕੁਰਸੀ ਤੇ,
ਆ ਜਾ ਬਾਈ।
ਜਨਾਬ।
ਕੁਰਸੀ ਤੇ। ਤੂੰ ਕਿਹੜਾ ਵਧਾਈਆਂ ਮੰਗਣਾ, ਥੱਲੇ ਬੈਠੀ ਜਾਣਾ ਹੈ ਬੰਦਾ ਯਾਰ।
ਨਹੀਂ ਜਨਾਬ, ਗਰੀਬ ਬੰਦੇ ਆ।
ਉਹ ਨਹੀਂ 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 ਨਹੀਂ, ਗਰੀਬ ਬੰਦੇ ਕੁਰਸੀਆਂ ਸੀ ਕਾਹਦੇ ਵਾਸਤੇ ਡਾਹੀਆਂ? ਬੈਠਣ ਵਾਸਤੇ ਆ।
ਸ਼ੁਕਰੀਆ ਜਨਾਬ।
ਕਿਵੇਂ
ਜਨਾਬ, ਮੈਂ ਇੱਕ ਕੰਪਲੇਂਟ ਲਿਖਾਉਣੀ ਸੀ ਤੁਹਾਡੇ ਕੋਲ ਜੀ।
ਕੰਪਲੇਂਟ ਆ? ਮੁੰਸ਼ੀ ਜੀ ਬੈਠੇ ਆ, ਤੁਸੀਂ
ਉਹ ਸਰ, ਤਾਂ ਵੀ ਤੁਹਾਡੇ ਕੋਲ ਹੀ ਦੱਸਣਾ ਜੀ ਇਹਨਾਂ ਨੇ ਵੀ ਜੀ, ਤੁਸੀਂ ਹੈਂਡਲ ਕਰਨਾ ਸਾਰਾ ਕੁਝ ਜੀ।
ਦੇਖ ਲਓ। ਅੱਛਾ, ਮਤਲਬ ਸਿੱਧੀ ਹੈੱਡ ਆਫਿਸ ਦੇਣੀ ਆ ਕੰਪਲੇਂਟ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਜਿਗਰੇ ਵਾਲਾ ਬੰਦਾ ਮੁੰਸ਼ੀ ਜੀ, ਹੈਨਾ?
ਹਾਂ ਬਿਲਕੁਲ, ਵੇਖ ਲਿਆ ਜੀ, ਹੌਸਲਾ ਰੱਖਦਾ ਪੂਰਾ।
ਕਿਤੇ ਸਾਡੇ ਮੁੰਸ਼ੀ ਦੀ ਡੀਲਿੰਗ ਤਾਂ ਨਹੀਂ ਮਾੜੀ ਕੋਈ ਇਹਨਾਂ ਕੋਲ ਨਹੀਂ ਆਇਆ?
ਨਹੀਂ ਜੀ, ਨਹੀਂ ਜੀ, ਨਹੀਂ ਜੀ।
ਹਾਂ,
ਮੈਂ ਕਿਹਾ ਜੀ ਸਾਹਿਬ ਕੋਲੇ ਸਿੱਧੇ ਹੀ ਚੱਲੀਏ ਤੇ ਸਾਹਿਬ ਨੂੰ ਹੀ ਦੱਸੀਏ ਜੀ।
ਇਹਨਾਂ ਨੂੰ ਵੀ ਦੱਸ ਦਿਆ ਕਰੋ, ਇਹ ਵੀ ਤਨਖਾਹ ਲੈਂਦੇ ਆ। ਸਾਹਿਬ ਦੀਆਂ ਭਾਜੜਾਂ ਹੋਰ ਬਹੁਤ ਹੁੰਦੀਆਂ ਨਾ ਬੂਟੇ।
ਨਹੀਂ ਜੀ।
ਹਾਂ ਦੱਸੋ, ਕੋਈ ਗੱਲ ਨਹੀਂ, ਦੱਸੋ। ਬਾਹਰ ਨਾ ਹੋਰ ਵੀ ਬੈਠੇ ਆ, ਫਿਰ ਉਹ ਵੀ ਅਟੈਂਡ ਕਰਨਾ, ਉਹਨੂੰ ਵੀ ਦੱਸੋ।
ਜਨਾਬ, ਮੈਨੂੰ ਐਂ ਦੱਸੋ, ਪ੍ਰਿੰਟ ਰੇਟ ਤੋਂ ਵੱਧ ਆਪਾਂ ਕੁਝ ਵੇਚ ਸਕਦੇ ਹਾਂ ਕਿ ਨਹੀਂ ਵੇਚ ਸਕਦੇ, ਜੇ ਕੋਈ ਪ੍ਰਿੰਟ ਰੇਟ ਹੋਵੇ ਤਾਂ?
ਤੂੰ ਤੂੰ ਵੇਚਣਾ ਵੱਧ?
ਉਹ ਨਹੀਂ ਜਨਾਬ, ਵੈਸੇ ਹੀ ਪੁੱਛ ਰਿਹਾ।
ਨਹੀਂ ਵੱਧ ਮਤਲਬ ਮੈਂ ਗੱਲ ਨਹੀਂ ਸਮਝਿਆ।
ਕੋਈ ਰੇਟ ਪ੍ਰਿੰਟ ਰੇਟ ਹੋ ਗਿਆ ਜੀ ਕੋਈ ਵੀ ਚੀਜ਼ ਦਾ ਜੀ, ਉਹ ਤੋਂ ਵੱਧ ਆਪਾਂ ਵੇਚ ਸਕਦੇ ਹਾਂ ਕਿ ਨਹੀਂ ਵੇਚ ਸਕਦੇ?
ਹਾਂ, ਨਹੀਂ ਨਹੀਂ, ਪ੍ਰਿੰਟ ਰੇਟ ਤੋਂ ਤਾਂ ਵੱਧ ਅਹ, ਕਿਤੇ ਵੀ ਮੇਰਾ ਖਿਆਲ ਵਰਲਡ ਵਾਈਡ ਕੋਈ ਰੂਲ ਹੀ ਹੈ ਨਹੀਂਗਾ ਪ੍ਰਿੰਟ ਰੇਟ ਤੋਂ ਵੱਧ ਵੇਚਣ ਦਾ। ਤਾਂ ਪ੍ਰਿੰਟ ਤੋਂ ਆਪਣੇ ਇੰਡੀਆ ਦੀ ਗੱਲ ਕਰੀਏ ਤਾਂ ਆਪਣੇ ਤਾਂ ਇਹ ਚੀਜ਼ਾਂ ਹੈਗੀਆਂ।
ਜੀ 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 ਜੀ
ਬਾਹਰ ਜਾਈਏ ਕਿਸੇ ਕੰਟਰੀ ਤਾਂ ਉੱਥੇ ਤਾਂ ਹੁੰਦਾ ਵੀ ਜੋ ਰੇਟ ਲੱਗ ਗਿਆ ਵੀ ਠੀਕ ਹੈ, ਚੱਕ ਕੇ ਆਪਣਾ ਸਮਾਨ ਪਾਈ ਚਲੋ ਟੋਕਰੀਆਂ ਤੇ ਸਮਾਨ ਕਟਾਓ, ਬਿੱਲ ਤੇ ਚਲੇ ਜਾਓ, ਹਨਾ?
ਜੀ
ਤਾਂ ਪ੍ਰਿੰਟ ਰੇਟ ਲੱਗ ਜਾਂਦਾ।
ਜੀ ਜੀ ਜੀ
ਜੇ ਕੋਈ ਲੈਸ ਲੱਗਿਆ ਹੋਵੇ ਤਾਂ ਉਹ ਵੀ ਲਿਖ ਕੇ ਲੱਗਿਆ ਹੁੰਦਾ।
ਜੀ।
ਆਪਣੇ ਇਦਾਂ ਦਾ ਹੈ ਨਹੀਂ ਕੁਛ, ਆਪਣੇ ਬਾਰਗੇਨਿੰਗ ਚੱਲਦੀ ਹੈ ਵੀ ਪ੍ਰਿੰਟ ਦੇ ਵਿੱਚੋਂ ਘਟਾ ਘਟੂ ਤਾਂ ਲੈਂਦੇ ਆ ਲੋਕ, ਤੇ ਕੋਈ ਪ੍ਰਿੰਟ ਤੋਂ ਵੱਧ ਵਾਲਾ ਕੰਮ ਦਾ ਬੂਟੇ ਹੈ ਨਹੀਂ।
ਵੱਧ ਨਹੀਂ ਲੈਂਦੇ ਨਾ ਜੀ ਨਾ।
ਕਿਉਂ ਮੁਨਸ਼ੀ ਜੀ, ਪ੍ਰਿੰਟ ਤੋਂ ਵੱਧ ਵਾਲਾ ਤਾਂ ਕੋਈ ਰੂਲ ਹੀ ਨਹੀਂਗਾ।
ਨਹੀਂ, ਪ੍ਰਿੰਟ ਤੋਂ ਵੱਧ ਤਾਂ ਵੈਸੇ ਨਹੀਂ ਦੱਸੋ ਫਿਰ ਸਾਨੂੰ ਬੰਦਾ ਕਿਹੜਾ ਵਾ?
ਨਹੀਂ ਕਿਵੇਂ ਉਲਝਾ ਲਿਆ ਬੰਦੇ ਨੇ ਸਵੇਰੇ ਹੀ ਆਪਾਂ ਨੂੰ, ਹਨਾ?
ਕੋਈ ਕਰਿਆਨੇ ਕਰੋਨੇ ਵਾਲਿਆਂ ਨੇ ਠੱਗੀ ਮਾਰ ਲਈ?
ਜਨਾਬ, ਦਿਹਾੜੀਦਾਰ ਬੰਦੇ ਆ ਜੀ।
ਹੂੰ।
ਅੱਗੇ ਤਾਂ ਦੇਸੀ ਦੂਸੀ ਪੀ ਲੈਂਦੇ ਸੀ, ਹੰਬੇ ਥੱਕੇ ਨੇ ਸ਼ਾਮ ਨੂੰ ਜੀ ਪੀ ਪੂ ਲੈਂਦੇ ਸੀ।
ਉਹ ਤੇਰਾ ਭਲਾ,
ਹੁਣ ਜਦ ਉਹ ਜਨਾਬ ਨਹੀਂ, ਵੈਸੇ ਦੱਸ ਰਿਹਾ ਜਨਾਬ, ਜਦੋਂ ਦੇ ਬੰਦੇ ਜੇ ਮਰੇ ਆ ਜੀ ਦੇਸੀ ਪੀ ਕੇ, ਸੁਣਿਆ ਜੀ, ਉਦੋਂ ਤਾਂ ਡਰਦੇ ਆ ਜੀ।
ਥਾਣੇ ਬੈਠਾ ਹੈ। ਹੂੰ ਹੂੰ ਹੂੰ
ਹੁਣ ਠੇਕੇ ਤੇ ਜਾਈਦੇ ਮਾੜਾ ਮੋਟਾ ਜੀ ਇੰਗਲਿਸ਼ ਪੀ ਪੂ ਲਈਦੀ ਹੈ ਜੀ।
ਬੂਟੇ, ਇੱਕ ਗੱਲ ਵੇਖ, ਉਹ ਕਹਿੰਦੇ ਵੀ ਆਂਦੇ ਵੀ ਜੇ ਖਾਣ ਪੀਣ ਵਾਲਾ ਬੰਦਾ ਨਾ ਖੁੱਲਾ ਹੀ ਹੁੰਦਾ ਹੈ ਨਾ ਸੁਭਾਅ ਦਾ, ਉਹਨੂੰ ਐ ਨਹੀਂ ਪਰਵਾਹ ਵੀ ਮੈਂ ਥਾਣੇ ਬੈਠਾ ਦੇਸੀ ਦੂਸੀ ਤਾਂ ਪੀ ਲਈ। ਤੈਨੂੰ ਐ ਪੁੱਛ ਲਈਏ ਹੁਣ ਵੀ ਦੇਸੀ ਲਿਆਉਂਦਾ ਕਿੱਥੋਂ ਸੀ ਫੇਰ?
ਉਹ ਜਨਾਬ ਬਹੁਤ ਟਾਈਮ ਦੀ ਗੱਲ ਆ ਜੀ ਉਹ।
ਅੱਛਾ,
ਹਾਂਜੀ ਹਾਂਜੀ।
ਨਹੀਂ ਹੁਣ ਦੇਸੀ, ਅੰਗਰੇਜ਼ੀ, ਪ੍ਰਿੰਟ ਰੇਟ ਘੱਟ ਰੇਟ ਵੱਧ ਰੇਟ ਇਹ ਲਈ ਫਿਰਦਾ ਕਰਿਆਨੇ ਵਾਲੇ ਪਾਸੇ
ਨਹੀਂ ਨਹੀਂ ਜਨਾਬ, ਗੱਲ ਇਹ ਆ, ਬੋਤਲ ਤੇ ਲਿਖਿਆ ਚਾਰ ਸੌ ਰੁਪਈਆ, ਦਿੰਦੇ ਸਾਢੇ ਛੇ ਛੇ ਸੌ ਦੀ ਹੈ ਜੀ।
ਹੈ।
ਤੁਸੀਂ ਹੁਣ ਮੈਨੂੰ ਦੱਸੋ ਕਿਵੇਂ ਹੋਊਗਾ?
ਬੋਤਲ ਤੇ ਚਾਰ ਸੌ ਦਿੰਦੇ, ਸਾਢੇ ਛੇ ਸੌ ਦੀ। ਮੈਂ ਤਾਂ ਵੈਜੀਟੇਰੀਅਨ ਯਾਰ, ਮੈਂ ਪੀਤੀ ਪੂਤੀ ਨਹੀਂ ਕਦੇ ਸੱਚੀ। ਤੂੰ ਤਾਂ ਸਵੇਰੇ ਸਵੇਰੇ ਫਨੀ ਮੂਡ ਕਰ।
ਤੇ ਜਨਾਬ ਫਿਰ ਸਾਡਾ ਗਰੀਬਾਂ ਦਾ ਤਾਂ ਸੋਚੋ ਜੇ ਹੁਣ।
ਨਹੀਂ, ਗਰੀਬਾਂ ਦਾ ਮੇਰੀ ਡਿਸਟਿਲਰੀ ਥੋੜੋ ਲੱਗੀ ਆ, ਨਾ ਮੇਰਾ ਸ਼ਰਾਬ ਦਾ ਕਾਰਖਾਨਾ।
ਉਹ ਜਨਾਬ ਹੁਣ ਜੇ ਤੁਸੀਂ ਕੁਝ ਕਰੋਗੇ ਤਾਂ ਫੇਰ ਹੀ ਕੋਈ ਗਰੀਬਾਂ ਦਾ ਕੋਈ ਮਾੜੇ ਮੋਟੇ ਦਿਹਾੜੀ ਕਰਕੇ ਕੋਈ ਮਾੜੀ ਜਿਹੀ ਮੌਕੀ ਮਹਿੰਗੀ ਪੀ ਲਾਂਗੇ ਤਾਂ ਦੱਸ।
ਯਾਰ ਅੰਗਰੇਜ਼ੀ ਜ਼ਰੂਰੀ ਪੀਣੀ ਆ ਫਿਰ?
ਉਹ ਜਨਾਬ ਐ ਬਸ ਕਿਹੜਾ ਸ਼ਕਲ ਮੇਲਾ।
ਨਹੀਂ ਮੁਨਸ਼ੀ ਜੀ, ਉਹਦਾ ਰੌਲਾ ਦੇਖੋ ਨਾ ਕੀ ਹੈ ਹੁਣ, ਉਹ ਪਤਾ ਨਹੀਂ ਰੇਟ ਕਿੱਥੋਂ ਕੱਢ ਕੇ ਲਿਆ। ਮੈਨੂੰ ਤਾਂ ਐ ਨਹੀਂ ਪਤਾ ਸ਼ਰਾਬ ਦੀ ਬੋਤਲ ਤੇ ਰੇਟ ਲਿਖਿਆ ਹੁੰਦਾ ਕਿ ਨਹੀਂ ਲਿਖਿਆ ਹੁੰਦਾ।
ਸਹੀ ਹੈ ਜੀ। ਵੀ ਰੇਟ ਹੁੰਦਾ ਵੀ ਹੈ ਕਿ ਨਹੀਂ?
ਬੂਟੇ, ਕਦੇ ਚੈੱਕ ਕੀਤਾ ਬੋਤਲ ਤੇ ਵੀ ਰੇਟ ਲਿਖਿਆ ਕਿ ਨਹੀਂ ਲਿਖਿਆ?
ਨਾ ਜੀ, ਮੈਂ ਤਾਂ ਨਹੀਂ ਦੇਖਿਆ।
ਮੁਨਸ਼ੀ ਤੁਸੀਂ
ਮੈਂ ਤਾਂ ਲੈਵਲ ਤੇ ਕਦੇ ਰੇਟ ਲਿਖਿਆ ਹੀ ਨਹੀਂ, ਵੇਖਿਆ ਨਹੀਂ ਕਦੇ ਜਨਾਬ।
ਨਾ ਹੀ ਆਪਾਂ ਪੀਂਦੇ ਹਾਂ।
ਨਹੀਂ ਵੇਖਿਆ? ਮੈਂ ਮੈਂ ਤਾਂ ਮੈਂ ਤਾਂ ਪੀਂਦਾ ਹੀ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਇਸ ਗੱਲ ਦਾ
ਨਾ ਜਮਾ ਹੀ ਨਹੀਂ। ਅਸੀਂ ਵੀ ਤੁਹਾਡੇ ਵਰਗੇ ਆ ਜਨਾਬ, ਅਸੀਂ ਕਿਹੜਾ ਕਿਤੇ ਪੀਂਦੇ ਆ ਜੀ।
ਰੇਟ ਕਿੱਥੋਂ ਕੱਢ ਕੇ ਲਿਆ ਯਾਰ। ਪਹਿਲਾ ਕੇਸ ਹੈ ਹਨਾ।
ਪਹਿਲਾਂ ਤਾਂ ਨਹੀਂ ਕੋਈ ਆਇਆ।
ਚੱਲ ਦੱਸ ਕੀ ਹੋਇਆ
ਜਨਾਬ ਤੁਹਾਨੂੰ ਦਿਖਾ ਦਿੰਦਾ ਜੀ
ਕੀ?
ਫੋਨ ਤੇ ਜੀ ਸਾਰਾ ਕੁਝ ਉਹਦਾ।
ਓਏ ਨਹੀਂ, ਮੈਂ ਪੀਣੀ ਨਹੀਂ ਖਾਣੀ ਨਹੀਂ ਯਾਰ, ਤੂੰ ਰਹਿਣ ਦੇ। ਮੈਂ ਮੈਂ ਵੇਖ ਕੇ ਕੀ ਕਰਨਾ, ਤੂੰ ਦੱਸ ਮੈਨੂੰ ਕਹਿਣਾ ਕੀ ਚਾਹਣਾ।
ਜਨਾਬ ਉਹਦਾ ਹੱਲ ਕਰਾਓ ਕੋਈ। ਹੁਣ ਚਾਰ ਸੌ ਦੀ ਕਿੱਥੇ ਸਾਢੇ ਛੇ ਸੌ, ਦੱਸੋ ਕਿੱਧਰ ਗਰੀਬ ਬੰਦਾ ਜਾਊ?
ਨਹੀਂ, ਚਾਰ ਸੌ ਲਿਖਿਆ ਵਾ ਪੱਕਾ। ਮੈਂ ਚਲੋ ਨਹੀਂ ਸਵੇਰੇ ਸਵੇਰੇ ਮੈਂ ਕਿਹਾ ਚਲੋ ਕਾਹਦੇ ਵਾਸਤੇ ਹਨਾ।
ਹਾਂਜੀ ਲਿਖਿਆ ਜੀ,
ਵੈਸੇ ਤਾਂ ਇਹ ਗੱਲਾਂ ਜਿਹੜੀਆਂ ਥਾਣੇ ਆ ਕੇ ਕਰਨੀਆਂ ਹਨਾ, ਇਹ ਜੇ ਤੁਸੀਂ ਸ਼ਿਕਾਇਤ ਕੰਪਲੇਂਟ ਕੋਈ ਕਰਨੀ ਹੈ, ਤੇਰਾ ਤਾਂ ਪਸੀਨਾ ਵੈਸੇ ਨਹੀਂ ਸੁੱਕਦਾ, ਪੀ ਕੇ ਕੀ ਹਾਲ ਹੁੰਦਾ ਹੋਊਗਾ ਤੇਰਾ।
ਲਿਖਿਆ ਜੀ, ਲਿਖਿਆ ਜੀ। ਜਨਾਬ ਦਿਹਾੜੀਦਾਰ ਬੰਦੇ ਆ, ਹੰਬੇ ਥੱਕੇ ਹੁੰਦੇ ਆ ਸ਼ਾਮ ਨੂੰ ਜੀ, ਉਦੋਂ ਪੀ ਪੂ ਲਈਦੀ ਹੈ ਜੀ।
ਹਾਂ ਨਹੀਂ, ਦਿਹਾੜੀਦਾਰ ਬੰਦੇ ਇੱਥੇ ਮੈਂ ਤਾਂ ਵੇਖਿਆ ਵੀ ਸਾਡੀ ਤਾਂ ਤਨਖਾਹ ਵੀ ਚੰਗੀ ਭਲੀ ਆਉਂਦੀ ਹੈ, ਤਾਂ ਵੀ ਨਹੀਂ ਜੀ ਕਰਦਾ ਪੀਣ ਪੂਣ ਨੂੰ। ਤੁਸੀਂ ਦਿਹਾੜੀਦਾਰ ਬੰਦੇ ਕਿਵੇਂ ਯਾਰ? ਅਕਸਰ
ਸਰ ਹੰਬ ਥੱਕ ਜਾਈਦਾ, ਹੰਬ ਥੱਕ ਪੂਰਾ ਥਕਾ ਦਿੰਦਾ ਜਿਹਦੇ ਦਿਹਾੜੀ ਜਾਂਦੇ ਜੀ, ਪੂਰਾ
ਫਰੂਟ ਫਰਾਟ ਫਰੂਟ ਫਰਾਟ ਖਾਇਆ ਕਰੋ, ਘਿਓ ਖਾਇਆ ਕਰੋ, ਦੁੱਧ ਪੀਆ ਕਰੋ।
ਥਕਾਵਟ ਨਹੀਂ ਲੈਂਦੀ ਜਨਾਬ।
ਦਿਹਾੜੀ ਕਿੰਨੀ ਆ ਤੇਰੀ?
ਦਿਹਾੜੀ ਤਾਂ ਪੰਜ ਸੌ ਹੈ ਜੀ।
ਤੇ ਦਾਰੂ ਤੇ ਕਿੰਨੇ ਲਾ ਦੇਣਾ ਰੋਜ਼ ਦੇ?
ਦਾਰੂ ਫਿਰ ਉਹੀ ਗੱਲ, ਪਊਆ ਲਈਦਾ ਜੀ, ਅਧੀਆ ਪਊਆ ਲਈਦਾ। ਜੇ ਹੁਣ ਬੋਤਲ ਲੈਣ ਦੀ ਕੋਸ਼ਿਸ਼ ਕਰਦੇ, ਬੋਤਲ ਸਾਢੇ ਛੇ ਨੂੰ ਜਾਂ ਸਾਢੇ ਛੇ ਸੌ ਨੂੰ ਜਾਂਦੀ ਹੈ।
ਤੇ ਘਰੇ ਕੀ ਲੈ ਕੇ ਜਾਣਾ?
ਹੁਣ ਦੱਸੋ ਕਿੱਧਰ ਜਾਈਏ
ਨਹੀਂ ਤੈਨੂੰ ਕੀ ਲੱਗਿਆ ਯਾਰ ਵੀ ਥਾਣਾ ਤੇਰੀ ਕੀ ਮਦਦ ਕਰੇ ਇਹਦੇ ਵਿੱਚ?
ਕਰੋ ਕਰੋ ਜਨਾਬ ਇਹਦਾ ਹੱਲ।
ਜਨਾਬ? ਇਹਦੇ ਤੇ ਕੋਈ ਕਾਰ ਕੋਈ ਹੋਵੇ ਹੱਲ, ਸੀਐਮ ਤੱਕ ਗੱਲ ਪਹੁੰਚਣੀ ਚਾਹੀਦੀ, ਨਹੀਂ ਮੈਂ ਪਹੁੰਚਾ ਦੂੰਗਾ, ਜਾਂ ਤੁਸੀਂ ਪਹੁੰਚਾਓ ਜੀ ਕਿਵੇਂ ਨਾ।
ਉਹ ਤੇਰਾ ਭਲਾ ਹੋ ਜੇ ਤੇਰਾ, ਸ਼ਰਾਬ ਦੀ ਬੋਤਲ ਦੀ ਗੱਲ ਸੀਐਮ ਤੱਕ, ਇਹ ਕੀ ਤਰੀਕਾ ਯਾਰ?
ਹਾਂਜੀ ਹਾਂਜੀ ਸਰ ਮੈਂ ਤਾਂ ਤੁਹਾਡੇ ਕੋਲ ਸਿੱਧਾ ਆਇਆ ਕਿ ਤੁਸੀਂ ਸੀਐਮ ਤੱਕ ਪਹੁੰਚਾ ਦਿਓ।
ਹੁਣ ਤੈਨੂੰ ਐ ਫਿਰ ਮੁੰਸ਼ੀ ਜੀ, ਇੱਕ ਗੱਲ ਦੇਖੋ ਤੁਸੀਂ ਵੀ ਕਿਸੇ ਦੀ ਜਨਾਨੀ ਰੁੱਸ ਜੇ, ਚਲੋ ਥਾਣੇ।
ਚਲੋ
ਨੋ ਸੱਸ ਲੜ ਪੈਣ, ਚਲੋ ਥਾਣੇ। ਪਿਓ ਪੁੱਤ ਦੀ ਨਹੀਂ ਬਣਦੀ, ਚਲੋ ਥਾਣੇ। ਵੱਟ ਦਾ ਰੌਲਾ ਪੈ ਗਿਆ, ਚਲੋ ਥਾਣੇ। ਸਾਰੇ ਮਹਿਕਮੇ ਲੋਕਾਂ ਨੇ ਵਿਹਲੇ ਕਰ ਰੱਖੇ, ਥਾਣਾ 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 ਥਾਣਾ। ਆਹ ਨਵਾਂ ਕੇਸ ਹੈ ਦੇਖ।
ਮੀਆਂ ਬੀਵੀ ਜਨਾਬ ਮਾੜਾ ਜਿਹਾ ਬਲ ਜਲ ਹੋ ਜੇ, ਚੱਲ ਜਨਾਬ ਚੱਲ ਥਾਣੇ।
ਹਾਂ
ਕੋਈ
ਤੇ ਛਾ
ਹਾਂ ਤਾਂ ਤਾਂ
ਲੜਾਈ ਹੋਈ ਨਹੀਂ ਤਾਂ ਥਾਣੇ,
ਦੋ ਮਿੰਟ ਲੜਾਈ ਹੋ ਕੇ ਮੁੜ ਕੇ
ਹੈ
ਕੋਈ ਲੜ ਪੈਣ ਮੁੰਡੇ ਤਾਂ ਥਾਣੇ।
ਘਰੋਂ ਜਾ ਕੇ ਫੇਰ ਉਹ ਜਿਹੇ ਦੋ।
ਕੁਛ ਵੀ ਕੁਛ ਵੀ ਹੋ ਗਿਆ।
ਨਹੀਂ, ਦੋ ਮਿੰਟ ਜਦੋਂ ਲੜਾਈ ਹੁੰਦੀ ਉਹਨਾਂ ਦੀ ਤੇ ਇਧਰੋਂ ਬਾਅਦ ਘਰੇ ਜਾ ਕੇ ਫੇਰ ਉਹੀ ਦੋ।
ਹਾਂ, ਮੈਂ ਕਹਿੰਦਾ ਕਿਤੇ ਕੁੱਤੇ ਵੀ ਲੜ ਪਏ ਤਾਂ ਚਲੋ ਥਾਣੇ, ਇਹਨਾਂ ਦੇ ਕੁੱਤੇ ਨੇ ਸਾਡਾ ਕੁੱਤਾ ਢਾਲਿਆ ਹਨਾ।
ਚਲੋ ਬਾਈ।
ਹੁਣ ਆਹ ਦੇਖੋ ਕੇਸ ਨਵਾਂ ਯਾਰ, ਮੈਂ ਹੈਰਾਨ ਆ ਤੇਰੇ ਤੋਂ। ਨਹੀਂ ਅਸਲ ਤੂੰ ਕਿਵੇਂ ਨੋਟ ਕੀਤਾ ਇਹ ਵੀ ਸ਼ਰਾਬ ਸਾਢੇ ਛੇ ਸੌ ਦੀ ਦੇ ਰਹੇ ਐ ਤੇ ਚਾਰ ਸੌ ਦਾ ਰੇਟ ਆ?
ਸਰ ਹਾਂਜੀ ਸਰ, ਹੈ ਮੇਰੇ ਕੋਲ ਸਾਰਾ ਸਬੂਤ ਹੈ।
ਦੇਖਿਆ ਸਬੂਤ?
ਹੈਗਾ ਜੀ, ਹੈਗਾ ਹੈਗਾ ਜੀ, ਦਿਖਾ ਦਿੰਦਾ ਜੀ।
ਸਬੂਤ ਨਹੀਂ, ਫਿਰ ਇੱਕ ਗੱਲ ਹੈ ਨਾ, ਮੈਂ ਸਬੂਤ ਤਾਂ ਪੁੱਛਿਆ, ਮੈਂ ਵੀ ਦੇਖ ਲੂੰਗਾ ਕੋਈ ਨਹੀਂ। ਤੇ ਮੈਂ ਕਹਿੰਦਾ ਵੀ ਤੁਸੀਂ ਜੇ ਤੁਹਾਡੇ ਕੋਲ ਸਬੂਤ ਹੀ ਹੈ ਇਸ ਚੀਜ਼ ਦਾ ਵੀ ਇਹ ਗੱਲ ਸ਼ੋਰ ਹੈ ਵੀ ਚਾਰ ਸੌ ਲਿਖਿਆ ਬੋਤਲ ਤੇ?
ਬਿਲਕੁਲ ਜੀ, ਬਿਲਕੁਲ ਸਹੀ ਹੈ। ਬਿ- ਲਿਖਿਆ ਜੀ, ਲਿਖਿਆ।
ਅੱਛਾ, ਤੇ ਸਾਢੇ ਛੇ ਸੌ ਦੀ ਦਿੱਤੀ ਤੈਨੂੰ, ਤੇ ਫਿਰ ਪਊਆ ਪਊਆ ਕਰਕੇ ਪੀ ਲੈਣਾ ਕਿ ਪੀ ਜਾਣਾ ਬੋਤਲ ਸਾਰੀ?
ਸਾਢੇ ਛੇ ਸੌ ਦੀ ਦਿੰਦਾ। ਨਹੀਂ ਨਹੀਂ ਜੀ, ਮੈਂ ਇੱਕ ਵਾਰੀ ਲੈ ਲੈਣਾ ਤੇ ਫਿਰ ਹੁਣ ਪਊਏ ਤੇ ਤਾਂ ਫਿਰ ਪ- ਟਿਕਣਾ ਹੀ ਪਊਗਾ ਜੀ, ਕਿੱਥੇ ਫਿਰ ਤਾਂ ਵੀ ਥਕਾਵਟ ਹੀ ਰਹਿੰਦੀ।
ਹਾਂ,
ਮੈਨੂੰ ਐਂ ਕਿ ਵਧੀਆ ਚੱਲ ਕਰ ਲਾਂਗੇ, ਹੁਣ ਜਦੋਂ ਬੋਤਲ ਹੀ ਬਾਹਲੀ ਹੋ ਗਈ ਸਾਢੇ ਛੇ ਸੌ।
ਇਹ ਤਾਂ ਹੁਣ ਦਾਰੂ ਬੋਤਲ ਵੀ ਪੀ ਸਕਦੇ ਹੋ।
ਬੰਦਾ ਫਨੀ ਹੈ ਨਾ, ਬੰਦਾ ਫਨੀ ਹੈ।
ਹਾਂ।
ਤੇ ਇਹ ਤਾਂ ਯਾਰ ਮਸਲਾ ਹੱਲ ਹੈ ਤਾਂ ਕਰਨ ਵਾਲਾ ਬੂਟੇ ਹੈ ਨਾ। ਚੱਲ ਮੈਨੂੰ ਦੱਸ, ਅਸਲ ਤੇਰਾ ਹੱਕ ਇਹ ਬਣਦਾ ਸੀ ਵੀ ਠੇਕੇਦਾਰ ਜਿਹੜਾ ਹੈਗਾ ਨਾ ਹਲਕੇ ਦਾ ਆਪਣਾ, ਜਿਹਦੇ ਕੋਲ ਠੇਕੇ ਆ, ਉਹਦੇ ਕੋਲ ਜਾ ਕੇ ਸ਼ਿਕਾਇਤ ਕਰਦਾ ਕਿ ਵੀ ਕਰਿੰਦੇ ਵਾਧਾ ਘਾਟਾ ਕਰੀ ਜਾਂਦੇ ਹੁੰਦੇ ਆ।
ਜੀ ਜੀ ਜਨਾਬ, ਉਹ ਤੁਹਾਡਾ ਫਰਜ਼ ਆ, ਮੈਥੋਂ ਕੁਛ ਨਹੀਂ ਹੁੰਦਾ, ਮੇਰੀ ਕੌਣ ਸੁਣੂ ਜਨਾਬ?
ਉਹ ਨਹੀਂ, ਸਾਡਾ ਨਹੀਂ ਫਰਜ਼, ਮੈਂ ਦੱਸਦਾ ਦੇਖੋ ਇਹਦੇ ਵਿੱਚ ਸਾਡਾ ਕਿਹੜਾ ਫਰਜ਼ ਹੈ। ਇਹਦੇ ਵਿੱਚੋਂ ਇਨਕਮ ਜਾਣੀ ਹੈ ਸਰਕਾਰ ਨੂੰ, ਠੀਕ ਹੈ, ਟੈਕਸ, ਜੀਐਸਟੀ, ਜੋ ਖਰਚੇ, ਮੈਨੂੰ ਨਹੀਂ ਪਤਾ ਕੀ ਕੀ ਪੈਂਦਾ ਇਹਦੇ ਵਿੱਚ, ਕਿਉਂਕਿ ਸਾਡਾ ਕੰਮ ਨਹੀਂਗਾ।
ਜੀ
ਹੁਣ ਇਹ ਕੰਮ ਸਰਕਾਰ ਦਾ ਤੇ ਠੇਕੇਦਾਰਾਂ ਦਾ।
ਜੀ
ਹੋ ਸਕਦਾ ਕਈ ਵਾਰੀ ਕਰਿੰਦੇ ਦੀ ਕੁੰਡੀ ਕੰਡੀ ਹੁੰਦੀ ਹੈ ਵਿੱਚ।
ਜੀ ਜਨਾਬ, ਮੰਨ ਲਓ ਜਿਹੜਾ ਰੇਟ ਤੋਂ ਕਿਉਂ ਕਰਦੇ ਠੇਕੇ ਤੇ ਜਦੋਂ ਲੈਣ ਜਾਂਦੇ ਜੀ, ਉੱਤੇ ਤਾਂ ਨਹੀਂ ਕੋਈ ਬੈਠਾ। ਹੁਣ ਸਾਢੇ ਛੇ ਦੀ ਹਰੇਕ ਨੂੰ ਲਾਉਂਦੇ ਆ ਜੀ ਉਹ ਸਾਢੇ ਛੇ ਸੌ ਦੀ।
ਅੱਛਾ,
ਹਾਂਜੀ, ਅਸੀਂ ਤਾਂ ਜਿਹੜੇ ਸਾਡੇ ਜਨਾਬ, ਜੇ ਤੁਸੀਂ ਪਹੁੰਚਾ ਦੋਗੇ ਤਾਂ ਚੰਗੀ ਗੱਲ ਆ ਸੀਐਮ ਸਾਹਿਬ ਤੱਕ, ਨਹੀਂ ਜਿੰਨੇ ਵੀ ਸਾਡੇ ਲੇਬਰ ਵਾਲੇ ਆ, ਅਸੀਂ ਤਾਂ ਧਰਨਾ ਲਾ ਲਾਂਗੇ।
ਹਾਂ, ਕਾਹਦਾ?
ਤੇ ਜਨਾਬ ਲਾਵਾਂਗੇ, ਆਹ ਕਿਹੜਾ ਠੱਗਾ ਠੋਰੀ ਚੱਲੀ ਜਾਂਦੀ ਹੈ ਜੀ।
ਠੇਕੇ ਵਾਲਿਆਂ ਦੇ ਖਿਲਾਫ?
ਤੇ ਹੋਰ ਜੀ।
ਉਹ ਯਾਰ ਤੂੰ ਮਿਹਨਤ ਕਰਾ ਲਾ ਸਾਡੇ ਕੋਲੋਂ, ਸਾਡੇ ਕੋਲ ਤਾਂ ਪਹਿਲਾਂ ਉਹ ਨਹੀਂ ਨਹੀਂ ਮੈਂ ਤੈਨੂੰ ਦੱਸਦਾ ਦੇਖ, ਅਸਲ ਦੇ ਵਿੱਚ ਨਾ ਮੈਨੂੰ ਤਾਂ ਵਧੀਆ ਲੱਗਦੇ ਤੇਰੇ, ਤੇਰੇ ਵਰਗੇ ਬੰਦੇ ਵੀ ਠੀਕ ਆ, ਦਿਲ ਦੀ ਗੱਲ ਖੋਲ ਕੇ ਦੱਸ ਦੇ ਸਿੱਧਾ ਇਸ ਥਾਣੇਦਾਰ ਕੋਲੇ ਵੱਜਿਆ ਆ ਕੇ ਵੀ ਸਾਨੂੰ ਤਾਂ ਸ਼ਰਾਬ ਸਸਤੀ ਚਾਹੀਦੀ ਹੈ।
ਉਹ ਜਨਾਬ ਨੇ ਅਸੀਂ ਮਿਹਨਤ ਕਰਦੇ ਜਨਾਬ, ਸਾਡਾ ਹੱਲ ਕਰੋ ਗਰੀਬਾਂ ਦਾ ਕੋਈ।
ਹੁਣ ਅਸੀਂ ਕਿਹੜੇ ਕਿਹੜੇ ਧਰਨੇ ਸੰਭਾਲੀਏ? ਕਿਤੇ ਬੇਰੁਜ਼ਗਾਰਾਂ ਦੇ ਧਰਨੇ, ਕਿਤੇ ਪੁਰਾਣੀ ਪੈਨਸ਼ਨ ਸਕੀਮ ਵਾਲਿਆਂ ਦੇ ਧਰਨੇ, ਕਿਤੇ ਕਿਸਾਨਾਂ ਦੇ ਧਰਨੇ, ਕਿਤੇ ਮਜ਼ਦੂਰਾਂ ਦੇ ਧਰਨੇ। ਮੈਂ ਕਹਿੰਦਾ ਕਿੰਨੇ ਧਰਨੇ ਜਿਹੜੇ ਸਾਡਾ ਹਰ ਰੋਜ਼ ਸਾਡੇ ਕੋਲ ਪੁਲਿਸ ਦਾ, ਆਹ ਦੇਖ ਮੇਰੇ ਕੋਲ ਦੋ ਬੰਦੇ ਬੈਠੇ, ਆਹ ਮੁੰਡਾ ਮੇਰੇ ਨਾਲ ਹੈ ਤੇ ਆਹ ਮੁਨਸ਼ੀ ਜੀ ਬੈਠੇ, ਤੀਜਾ ਮੁਲਾਜ਼ਮ ਹੈ ਨਹੀਂ, ਮੰਤਰੀ ਜੀ ਨੇ ਹੁਣ ਉਧਰ ਲੱਗੀ ਪੁਲਿਸ ਸਾਡੀ, ਠੀਕ ਹੈ। ਹੁਣ ਉਤੋਂ ਤੂੰ ਆ ਕੇ ਵੀ ਛੇਤੀ ਜਾ ਕੇ ਠੇਕੇਦਾਰ ਨਾਲ ਗੱਲ ਕਰੋ ਜੀ, ਮੈਨੂੰ ਬੋਤਲ ਚਾਰ ਸੌ ਵਾਲੀ ਸਾਢੇ ਛੇ ਸੌ ਦੀ ਲਾਈ ਜਾਂਦਾ।
ਲਾਈ ਜਾਂਦੇ ਆ ਜੀ।
ਨਹੀਂ ਹੁਣ ਫਿਰ ਧਰਨਾ ਜੇ ਤੁਸੀਂ ਵੀ ਦੇ ਕੇ ਬਹਿ ਗਏ, ਫਿਰ ਅਸੀਂ ਕਿੱਧਰ ਨੂੰ ਜਾਵਾਂਗੇ?
ਜਨਾਬ, ਤਾਂ ਹੀ ਤੁਹਾਡੇ ਕੋਲੇ ਹੱਲ ਕਰਾਉਣ ਵਾਸਤੇ ਆਏ ਆ ਜੀ, ਤੁਸੀਂ ਸਾਡਾ ਹੱਲ ਕਰੋ।
ਤੇ ਫਿਰ ਸਾਨੂੰ ਡਾਂਗ ਭਰਾ ਸਾਨੂੰ ਡਾਂਗ ਭਰਾਉਣ ਦਾ ਹੁਕਮ ਲੱਗ ਜਾਂਦਾ, ਫਿਰ ਪੁੜੇ ਸੇਕੇ ਜਾਣਗੇ।
ਗਰੀਬਾਂ ਨੂੰ ਮਾਰ ਦੋਗੇ ਜੀ ਫਿਰ ਤੁਸੀਂ, ਮਾਰ ਦੋ ਗਰੀਬਾਂ ਨੂੰ ਫਿਰ, ਹੋਰ ਕੀ ਹੈ ਜੀ।
ਆਹ ਪੁਲਿਸ ਦੀਆਂ ਡਾਂਗਾਂ ਨਾਲ ਮਰ ਜਾਓ, ਸ਼ਰਾਬ ਨਾ ਛੱਡਿਓ।
ਉਹ ਜਨਾਬ ਫਿਰ ਮੇਰੀ ਸੁਣੋ ਗੱਲ, ਅੱਜ ਵੀ ਮੇਰੀ ਦਿਹਾੜੀ ਟੁੱਟ ਗਈ, ਮੈਂ ਤੁਹਾਡੇ ਕੋਲੇ ਆਇਆ ਇਸੇ ਗੱਲ ਦਾ ਮਾਰਾ। ਮੈਂ ਕਿਹਾ ਜਨਾਬ, ਹਾਂ ਮੈਂ ਕਿਹਾ ਜਨਾਬ ਕੋਲੇ ਜਾਵਾਂ ਜੀ, ਪਹਿਲਾਂ ਹੱਲ ਕਰਾਵਾਂ ਜੀ ਆਪਦਾ ਕੋਈ ਜਾ ਕੇ।
ਦਿਹਾੜੀ ਛੱਡਤੀ।
ਤੈਨੂੰ ਕੀ ਲੱਗਿਆ ਵੀ ਜਨਾਬ ਕੀ ਕੀ ਹੱਲ ਕਰ ਦੇਣਗੇ?
ਜਨਾਬ ਆਸ ਉਮੀਦ ਲੈ ਕੇ ਆਏ ਆ ਤੁਹਾਡੇ ਕੋਲੇ ਕਿ ਜਨਾਬ ਹੀ ਕਰਨ ਗੱਲ ਜੇ ਕੋਈ ਕਰ ਸਕਦੇ।
ਕੀ ਹੱਲ ਕਰਾਂ? ਮੈਨੂੰ ਪਹਿਲਾਂ ਸਬੂਤ ਦਿਖਾ ਤੇਰੇ। ਨਹੀਂ ਹੁਣ ਸਬੂਤ ਹੈਗੇ ਪੱਕੇ ਤੇਰੇ ਕੋਲ?
ਹੈਗੇ ਜਨਾਬ, ਹੈਗੇ ਜੀ, ਹੈਗੇ।
ਫਿਰ ਤਾਂ ਕੋਰਟ ਕੇਸ ਕਰ ਦੇ।
ਉਹ ਜਨਾਬ, ਹਾਏ ਓ ਰੱਬਾ।
ਮੇਰੀ ਗੱਲ ਸੁਣ ਬੂਟੇ, ਗੱਲ ਸੁਣੋ। ਇਹ ਹੁਣ ਕਹਿੰਦਾ ਵੀ ਮੈਂ ਲੈ ਕੇ ਨਾਲ ਆਪਦੇ ਯੂਨੀਅਨ ਵਾਲਿਆਂ ਨੂੰ ਧਰਨਾ ਲਾ ਦੂੰਗਾ ਜੇ ਸ਼ਰਾਬ ਜਿਹੜੀ ਚਾਰ ਸੌ ਵਾਲੀ ਸਾਢੇ ਛੇ ਸੌ ਨੂੰ ਵਿਕੀ।
ਉਹ ਸਰ ਸਾਰੇ ਪੀਨੇ ਅਸੀਂ।
ਤੇ ਉਹ ਫਿਰ ਤੁਸੀਂ ਮੇਰੀ ਗੱਲ ਸੁਣੋ ਨਾ, ਤੁਸੀਂ ਇੱਕ ਇੱਕ ਦਿਹਾੜੀ ਦੇ ਪੈਸੇ ਪਾ ਕੇ ਵਕੀਲ ਕਰ ਲਓ, ਠੇਕੇ ਵਾਲਿਆਂ ਦੇ ਕੇਸ ਕਰ ਦਿਓ।
ਹਾਂਜੀ ਜਨਾਬ, ਕਿੱਥੋਂ ਜੀ
ਵੀ ਪ੍ਰਿੰਟ ਰੇਟ ਤੋਂ ਵੱਧ ਵੇਚਦੇ ਆ।
ਸਾਡੀ ਕਿਹਨੇ ਸੁਣਨੀ ਫਿਰ? ਤੁਸੀਂ ਡਾਂਗਾਂ ਨਾਲ ਹੀ ਕੁੱਟੋਗੇ ਸਾਨੂੰ। ਜਦੋਂ
ਜਦੋਂ ਤੁਸੀਂ ਸਿੱਧੇ ਜਦੋਂ ਸਿੱਧੇ ਅਦਾਲਤ ਚਲੇ ਗਏ, ਅਸੀਂ ਤੁਹਾਨੂੰ ਕੀ ਕੁੱਟਣਾ ਯਾਰ?
ਜਨਾਬ ਮਿਹਨਤ ਵਾਲੀ ਗੱਲ ਆ, ਮਿਹਨਤ ਵਾਲੀ ਗੱਲ ਆ, ਮੈਂ ਤੁਹਾਡੇ ਕੋਲੇ ਆਸ ਉਮੀਦ ਲੈ ਕੇ ਆਇਆ।
ਉਹਨਾਂ ਦੇ ਨਾ ਨਹੀਂ ਨਹੀਂ ਮੈਂ ਮੈਂ ਸੀਰੀਅਸਲੀ ਤੈਨੂੰ ਦੱਸਦਾ, ਸੀਰੀਅਸਲੀ ਦੱਸਦਾ, ਕੋਈ ਨਾ ਕੋਈ ਮਜਬੂਰੀਆਂ ਹੋਣਗੀਆਂ ਇਹਦੇ ਪਿੱਛੇ। ਕਈ ਵਾਰੀ ਸੌ ਪੰਗੇ ਆ ਸਾਡੇ ਮੁਲਕ ਦੇ ਵਿੱਚ, ਹਨਾ? ਕਿਤੇ ਟਰਾਂਸਪੋਰਟ ਦੇ ਖਰਚੇ ਹੈ, ਕਿਤੇ ਜੀਐਸਟੀ ਵਗੈਰਾ ਪੈਂਦਾ ਹੈ, ਕਿਤੇ ਹੋਰ ਟੈਕਸ ਕਿਹੜੇ ਕਿਹੜੇ ਪੈਂਦੇ ਆ। ਜਿਵੇਂ ਮੰਨ ਲਾ ਹੁਣ ਉਹਨਾਂ ਨੇ ਕਰਿੰਦੇ ਰੱਖਣੇ ਆ, ਦੁਕਾਨਾਂ ਦੇ ਖਰਚੇ, ਟਰਾਂਸਪੋਰਟ, ਸਾਰੀ ਜਿਹੜੀ ਗੱਡੀਆਂ ਚੱਲਦੀਆਂ, ਨਾਲ ਬੰਦੇ, ਜਿਵੇਂ ਤੂੰ ਪਹਿਲਾਂ ਆਪੇ ਹੀ ਆਉਂਦੇ ਸਰ ਦੱਸਦਾ ਵੀ ਦੇਸੀ ਲੈ ਕੇ ਪੀ ਪੂ ਲੈਂਦੇ, ਜਿਹਦੇ ਤੇ ਬੰਦੇ ਮਰ ਗਏ ਉਦੋਂ ਤੇ ਅਸੀਂ ਡਰਨ ਲੱਗ ਪਏ, ਹਨਾ? ਉਹ ਦੇਸੀ ਦੂਸਰਿਆਂ ਨੂੰ ਫੜਨ ਵਾਸਤੇ ਬੰਦੇ ਰੇਡ ਰੋਡ ਵਾਸਤੇ ਰੱਖਣੇ, ਉਹ ਖਰਚੇ ਖੁਰਚੇ ਉੱਪਰ ਪਾ ਕੇ ਨਾ ਤਾਂ ਵੱਧ ਲੈਂਦੇ ਹੋਣਗੇ ਉਹ।
ਹਾਂਜੀ ਹਾਂ ਜਨਾਬ, ਤੁਸੀਂ ਦੇਖੋ ਕਿ ਕੋਈ ਪੰਜਾਹ ਹੋਣ, ਕੋਈ ਪੱਚੀ ਹੋਣ। ਹੁਣ
ਉਹਨਾਂ ਮਤਲਬ ਖਰਚਿਆਂ ਖੁਰਚਿਆਂ ਦਾ ਜਿਹੜੇ ਫਿਰ ਪੈ ਜਾਂਦੇ ਨਾ ਇੰਨੇ ਵੱਧ, ਉਹਨਾਂ ਦਾ ਕਰਕੇ ਉਹਨਾਂ ਨੂੰ ਵਿਚਾਰਿਆਂ ਨੂੰ ਕਰਨਾ ਪੈਂਦਾ ਹੋਊਗਾ। ਠੇਕੇਦਾਰ ਤਾਂ ਠੇਕੇਦਾਰ ਇਹ ਤਾਂ ਸਾਡੇ ਕੋਲ ਤਾਂ ਠੇਕੇਦਾਰ ਵੀ ਪਿੱਟਦੇ ਆ ਵੀ ਮੇਰਾ ਪੰਜਾਹ ਕਰੋੜ ਦਾ ਠੇਕਾ ਜੀ, ਮੇਰਾ ਸੱਤਰ ਕਰੋੜ।
ਉਹ ਜਨਾਬ ਜਨਾਬ ਮੇਰੀ ਗੱਲ ਸੁਣੋ, ਆ ਮੈਡੀਕਲ ਵਾਲੇ ਆ, ਫਰਨੀਚਰ ਵਾਲੇ ਆ, ਹੋਰ ਜਿਹੜੇ ਵੀ ਸਬਜ਼ੀਆਂ ਭਾਜੀਆਂ ਵਾਲੇ ਆ, ਜੋ ਵੀ ਆਪਣੇ ਖੰਡ ਚਾਹ ਵਾਲੇ ਆ ਜੀ, ਉਹ ਵੀ ਅਕਸਰ ਜੀ ਉਸ ਜਿਹੜਾ ਐਮ ਆਰ ਪੀ ਰੇਟ ਆ ਜੀ ਉਹਨਾਂ ਦਾ, ਉਹ ਤੋਂ ਘੱਟ ਹੀ ਵੇਚਦੇ ਆ ਜੀ, ਜਾਂ ਉਹਨਾਂ ਕੁ ਵੇਚਦੇ ਆ ਜੀ।
ਹਾਂ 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 ਹਾਂ
ਦੱਸੋ, ਉਹਨਾਂ ਦੇ ਵੀ ਖਰਚੇ ਆ ਜੀ ਜਨਾਬ, ਬੰਦੇ ਹੈ ਨਹੀਂ ਉਹਨਾਂ ਕੋਲੇ ਜੀ? ਉਹਨਾਂ ਕੋਲੇ ਵੀ ਬੰਦੇ ਆ ਜੀ, ਦੱਸੋ ਮੈਨੂੰ।
ਬੂਟੇ ਦਲੀਲ ਵੇਖ ਬੰਦੇ ਦੀ, ਹਨਾ ਮੁੰਸ਼ੀ ਜੀ।
ਸਹੀ ਹੈ ਜੀ, ਬਿਲਕੁਲ ਗੱਲ ਸਹੀ ਹੈ ਜੀ,
ਚੱਲ ਤੂੰ ਸਬੂਤ ਵਿਖਾ ਯਾਰ, ਮੈਂ ਨਾ ਇੱਕ ਵਾਰੀ ਕਰੂੰਗਾ ਠੇਕੇਦਾਰ ਸਾਹਿਬ ਨਾਲ ਗੱਲ।
ਲੈ ਜਨਾਬ ਮੈਂ ਦਿਖਾ
ਹਾਂ ਮੈਨੇ ਮੈਂ ਤਾਂ ਜਿੰਨੀ ਕਰ ਸਕਦਾ ਨਾ ਤੇਰੀ ਖਾਤਰ, ਠੀਕ ਆ? ਤੂੰ ਆ ਗਿਆ ਆਸ ਉਮੀਦ ਲੈ ਕੇ,
ਆ ਆ ਆ ਲੋ ਜਨਾਬ ਆ।
ਤੇਰਾ ਭਲਾ ਹੋ ਜੇ ਤੇਰਾ, ਤੂੰ ਤਾਂ ਬ੍ਰਾਂਡ ਹੀ ਵਧੀਆ ਪੀਣਾ ਯਾਰ।
ਉਹ ਜਨਾਬ ਕਿਉਂ ਕਿਉਂ ਗਰੀਬ ਨੂੰ ਝੇਡਾਂ ਕਰਦੇ ਆ?
ਨਹੀਂ ਸਹੀ ਹੈ ਮੁੰਸ਼ੀ ਜੀ, ਦੇਖੋ ਚਾਰ ਸੌ ਰੁਪਇਆ ਪ੍ਰਿੰਟ ਹੈ, ਦੇਖੋ ਲੇਟੈਸਟ ਹੈ ਨਾਲੇ ਦੋ ਹਜ਼ਾਰ ਪੱਚੀ ਦੀ।
ਸਹੀ ਹੈ।
ਬੂਟੇ ਆ ਦੇਖੋ ਦੋ ਹਜ਼ਾਰ ਪੱਚੀ ਦੀ ਲੇਟੈਸਟ ਹੈ,
ਇਹ ਤਾਂ ਫਿਰ ਨਜਾਇਜ਼ ਹੀ ਹੋ ਰਿਹਾ ਕੰਮ ਜੀ, ਜਮਾਂ
ਇਹ ਢਾਈ ਸੌ ਰੁਪਇਆ ਧੱਕਾ ਹੈ।
ਚਾਰ ਸੌ ਚਾਰ ਢਾਈ ਸੌ ਰੁਪਇਆ ਬੋਤਲ ਤੇ ਵੱਧ ਲਈ ਜਾਂਦੇ ਆ।
ਨਜਾਇਜ਼ ਚੱਲ ਰਿਹਾ ਕੰਮ ਇਹ ਤਾਂ।
ਇਹ ਤਾਂ ਯਾਰ ਸੱਚਾ ਤੂੰ ਵੈਸੇ ਹਨਾ।
ਤੇ ਜਨਾਬ ਮੈਂ ਪਹਿਲਾਂ ਹੀ ਦੱਸੀ ਜਾਂਦਾ ਸੀ ਜੀ ਤੁਹਾਨੂੰ।
ਚੱਲ ਤੂੰ ਪਾਣੀ ਤਾਂ ਨਹੀਂ ਦੱਸ ਪੀਣਾ, ਸ਼ਰਾਬ ਸ਼ਰੂਬ ਵਾਲੇ ਤਾਂ ਅਸੀਂ ਹੈ ਨਹੀਂਗੇ, ਅਸੀਂ ਤਾਂ ਸਾਰੇ ਵੈਜੀਟੇਰੀਅਨ ਹੀ ਆ।
ਬਸ ਜੀ ਇਹੀ ਕੰਮ, ਇਹ ਇਹ ਇਹੀ ਕੰਮ ਕਰ ਦੋ ਜੀ ਜਨਾਬ।
ਚਾਹ ਚੂ ਪਿਆ ਦੋ, ਨਹੀਂ ਤਾਂ।
ਚਾਹ ਚੂ ਪਿਆ ਦਿੰਨੇ ਆ ਜੇ ਨਸ਼ੇ ਟੁੱਟੇ ਆ ਤਾਂ।
ਨਹੀਂ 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 ਜਨਾਬ, ਬਸ ਅੱਜ ਦਿਹਾੜੀ ਟੁੱਟ ਗਈ, ਗੱਲ ਤਾਂ ਖਤਮ ਹੋ ਗਈ ਜੀ।
ਨਹੀਂ ਚੱਲ ਕੋਈ ਨਹੀਂ, ਤੂੰ ਆਪਦੀ ਤਕਲੀਫ ਲੈ ਕੇ ਆਇਆ, ਮੈਂ ਹੈੱਡਕੁਆਟਰ ਗੱਲ ਕਰੂੰਗਾ, ਡਿਪਟੀ ਸਾਹਿਬ ਨਾਲ ਗੱਲ ਕਰੂੰਗਾ, ਐਸਐਸਪੀ ਸਾਹਿਬ ਨਾਲ ਕਰੂੰਗਾ, ਡੀਸੀ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂ, ਠੇਕੇਦਾਰ ਨਾਲ ਵੀ ਕਰਾਂਗੇ ਬੁਲਾ ਕੇ ਵੀ ਬਈ ਇਹਦੇ ਵਿੱਚ ਜੇ ਕਿਤੇ ਨਾ ਕਿਤੇ ਕੋਈ ਘਾਟਾ ਵਾਧਾ ਹੋ ਸਕਦਾ ਨਾ।
ਹਾਂਜੀ ਹਾਂਜੀ ਜੀ ਠੀਕ ਹੈ ਜੀ।
ਤੁਸੀਂ ਆਦਤ ਪਾਓ ਖਾ ਯਾਰ, ਜਿਵੇਂ ਕਰਿਆਨੇ ਵਾਲੇ ਕੋਲ ਜਾ ਕੇ, ਫਰਨੀਚਰ ਵਾਲੇ ਕੋਲ ਜਾ ਕੇ, ਮੈਡੀਕਲ ਵਾਲੇ ਕੋਲ ਜਾ ਕੇ, ਉੱਥੇ ਆਪਾਂ ਕਰਦੇ ਨੇ ਭੰਨ ਤੋੜ।
ਜਨਾਬ ਕਿਹੜਾ ਅਗਲਾ ਕਹਿੰਦਾ ਚੱਲ ਬਾਹਰ, ਬਾਹਰ ਕੱਢਦਾ, ਉਹਨਾਂ ਨਾਲ ਲੈਣਾ ਲੱਗੀਆਂ ਪਈਆਂ।
ਨਹੀਂ ਖੜੇ ਤਾਂ ਬਾਹਰ ਹੀ ਹੁੰਦੇ ਆ ਉੱਥੇ ਤਾਂ ਜਿੱਥੋਂ ਬੋਤਲ ਲੈਣੀ ਹੈ,
ਹਾਂ, ਤੇ ਉਦੋਂ ਵੀ ਅਗਲਾ ਕਹਿੰਦਾ ਸਾਡਾ ਦਿਮਾਗ ਨਾ ਖਾ, ਜੇ ਲੈਣੀ ਹੈ ਤਾਂ ਲੈ, ਤੇ ਨਹੀਂ ਪਰਾਂ ਹੋ। ਅਗਲਾ ਕਹਿੰਦਾ
ਤੇ ਉੱਥੇ ਕਹਿੰਦੇ ਨੇ ਪਾਓ ਖਾ ਰੌਲਾ, ਫਿਰ ਉੱਥੇ ਸਾਨੂੰ ਵੀ ਸੌਖਾ ਹੋ ਜਾਊਗਾ।
ਜਨਾਬ ਫੇਰ ਉਹੀ ਗੱਲ ਜੀ।
ਫਿਰ ਧਰਨਾ ਵੀ ਤਾਂ ਲਾਉਣਾ ਹੀ ਹੈ।
ਧਰਨਾ ਧਰਨਾ ਜਿਹੜਾ ਲਾਉਣਾ ਨਾ ਤੁਸੀਂ, ਧਰਨਾ ਜਿਹੜਾ ਤੁਸੀਂ ਲਾਉਣਾ ਉਹ ਆਮ ਲੋਕਾਂ ਨੂੰ ਤੰਗ ਨਾ,
ਜਨਾਬ ਫਿਰ ਉਹੀ ਗੱਲ ਜੀ। ਫਿਰ ਜਨਾਬ ਮੇ- ਜਨਾਬ ਮੇਰੀ ਸੁਣ ਲਓ ਗੱਲ, ਇੱਕ ਬੇਨਤੀ ਆ, ਸੀਐਮ ਸਾਹਿਬ ਤੱਕ ਗੱਲ ਪਹੁੰਚਾ ਦਿਓ ਤਾਂ ਤੁਹਾਡੇ ਤੇ ਆਸ ਉਮੀਦ ਆ, ਨਹੀਂ ਤਾਂ ਫਿਰ ਅਸੀਂ ਧਰਨਾ ਲਾਉਣਾ ਹੀ ਲਾਉਣਾ ਜੀ। ਲੇਬਰ ਬਸ ਇੱਕ ਵਾਰੀ ਪਹੁੰਚਾਓ ਜ਼ਰੂਰ ਜੀ, ਆਹ ਹੱਲ
ਸਿੱਧਾ ਹੀ ਸੀ ਐਮ ਤੱਕ।
ਮੈਂ ਮੈਂ
ਜ਼ਰੂਰ ਕਰੋ।
ਇਹਨਾਂ ਨੂੰ ਧਰਨਾ ਧਰਨਾ ਜਿਹੜਾ ਨਾ ਹੁਣ ਜੀ ਇਹਨਾਂ ਨੂੰ ਜਿਹੜੇ ਠੇਕੇਦਾਰ ਤੋਂ ਲੈ ਕੇ ਆਉਂਦੇ ਆ ਨਾ, ਉਹਦੇ ਬਾਹਰ ਅੱਗੇ ਲਵਾਉਣਾ ਚਾਹੀਦਾ ਹੈਗਾ।
ਐਂ ਕਰੂੰਗਾ ਆਪਾਂ। ਹੂੰ ਹਾਂ, ਸਹੀ ਮਾਇਨੇ ਦੇ ਵਿੱਚ ਤਾਂ ਸਹੀ ਮਾਇਨੇ ਦਾ ਠੇਕੇਦਾਰ ਦੇ ਬਾਹਰ ਚਲਾਓ ਧਰਨਾ, ਪਤਾ ਤਾਂ ਲੱਗੇ ਠੇਕੇਦਾਰ ਦੱਸੂਗਾ ਕਦੇ ਖਰਚੇ ਪੈਂਦੇ ਫਿਰ।
ਸਹੀ ਮੈਂ ਤਾਂ ਉੱਥੇ ਲਾਉਣਾ ਚਾਹੀਦਾ ਧਰਨਾ, ਆਮ ਲੋਕਾਂ ਨੂੰ ਪਰੇਸ਼ਾਨ ਨਾ ਕਰੋ।
ਉਹ ਜਨਾਬ ਉਹ ਤੁਸੀਂ ਪੁੱਛੋਗੇ, ਤੁਸੀਂ ਮੇਰੀ ਇੱਕ ਬੇਨਤੀ ਕਬੂਲ ਕਰ ਲਓ, ਵਾਰ-ਵਾਰ ਮੈਂ ਉਹੀ ਗੱਲ ਕਹਿਣਾ ਜੀ।
ਤੂੰ ਤਾਂ ਯਾਰ ਸਾਨੂੰ ਐ ਸਾਨੂੰ ਮਜਬੂਰ ਕਰੀ ਜਾਂਦਾ ਜਿਵੇਂ ਆਪਾਂ ਮਾਮੇ ਭੂਆ ਦੇ ਪੁੱਤ ਹੁੰਨੇ ਆ। ਹੁਣ ਸਵੇਰੋ ਸਵੇਰੀ ਦਾ ਟਾਈਮ ਹੈ, ਤੈਨੂੰ ਕੀ ਆਖੀਏ ਦੱਸ। ਮੈਂ ਤੈਨੂੰ ਕਹਿਤਾ ਹੈੱਡਕੁਆਟਰ ਗੱਲ ਕਰੂੰਗਾ ਮੈਂ, ਐਸਐਸਪੀ ਸਾਹਿਬ ਨਾਲ ਕਰੂੰਗਾ, ਡਿਪਟੀ ਸਾਹਿਬ ਦੇ ਧਿਆਨ ਚ ਲਿਆਉਣਾ, ਡਿਪਟੀ ਡੀਸੀ ਸਾਹਿਬ ਦੇ ਧਿਆਨ ਚ ਲਿਆ ਦਿਆਂਗੇ, ਠੇਕੇਦਾਰ ਨਾਲ ਵੀ ਗੱਲ ਕਰਾਂਗੇ ਅਸੀਂ ਆਪਾਂ।
ਠੀਕ ਹੈ ਜੀ,
ਵੈਸੇ ਮੁੰਸ਼ੀ ਸੀਰੀਅਸ ਗੱਲ ਹੈ ਹਨਾ ਬੂਟੇ, ਵੀ ਬੁਲਾ ਕੇ ਆਪਾਂ ਪੁੱਛ ਆ ਬੁਲਾ ਲਾਂਗੇ, ਆਪਾਂ ਪੁੱਛ ਲਾਂਗੇ ਇੱਕ ਵਾਰੀ,
ਮਿਲ ਲਾਂਗੇ ਠੇਕੇਦਾਰ ਨੂੰ ਆਪਾਂ।
ਜਿੰਨਾ ਆਪਣਾ ਰਾਈਟ ਬਣਦਾ ਜੀ ਆਪਾਂ ਉੱਚੀ ਪੁੱਛ ਧਰਨਾ।
ਆਪਾਂ ਪੁੱਛ ਲਾਂਗੇ। ਬਾਕੀ ਜਿਹੜੀ ਸੀਐਮ ਸਾਹਿਬ ਦੀ ਗੱਲ ਹੈ, ਸੀਐਮ ਸਾਹਿਬ ਨੂੰ ਚਿੱਠੀ ਚੁੱਠੀ ਤੁਸੀਂ ਆਪ ਹੀ ਲਿਖੋ, ਧਰਨਾ ਧਰਨਾ ਵੀ ਲਿਖ ਦਿਓ ਆਪਦੇ ਵਿੱਚ ਲਿਖਣਾ ਤਾਂ। ਤੇ ਜਿੱਥੋਂ ਤੱਕ ਅਸੀਂ ਕਰ ਸਕਦੇ ਹਾਂ, ਡੀਸੀ ਸਾਹਿਬ ਤੱਕ ਕਰ ਸਕਦੇ ਹਾਂ, ਐਸਐਸਪੀ ਸਾਹਿਬ ਤੱਕ ਗੱਲ ਕਰ ਲਾਂਗੇ, ਡਿਪਟੀ ਸਾਹਿਬ ਨਾਲ ਗੱਲ ਕਰ ਲਾਂਗੇ, ਠੇਕੇਦਾਰ ਨਾਲ ਗੱਲ ਕਰ ਲਾਂਗੇ ਹਲਕੇ ਵਾਲੇ ਨਾਲ, ਠੀਕ ਹੈ। ਉਹਨੂੰ ਪੁੱਛ ਲਾਂਗੇ ਵੀ ਚਾਰ ਸੌ ਵਾਲੀ ਸਾਢੇ ਛੇ ਸੌ ਦੀ ਕਿਉਂ ਵੇਚੀ ਜਾਂਦੇ ਹੋ ਤੁਸੀਂ, ਕੀ ਤੁਹਾਡੀ ਮਜਬੂਰੀ ਹੈ?
ਕੋਈ ਕਾਰਨ ਤਾਂ ਦੱਸਣਗੇ,
ਕੋਈ ਕਾਰਨ ਤਾਂ ਦੱਸਣਗੇ, ਮਜਬੂਰੀ ਤਾਂ ਕੋਈ ਹੋਊਗੀ ਨਾ ਹਨਾ, ਸ਼ਰੇਆਮ ਤਾਂ ਇਹ ਵਿਕ ਨਹੀਂ ਸਕਦੀ, ਕੋਈ ਮਜਬੂਰੀ ਵੀ ਹੋ ਸਕਦੀ ਹੈ ਹਨਾ, ਕੋਈ ਕਾਰਨ ਹੋ ਸਕਦਾ।
ਐਵੇਂ ਤਾਂ ਨਹੀਂ ਵੇਚ ਸਕਦੇ।
ਪਰ ਗੱਲ ਇਹਦੀ ਵੀ ਦਲੀਲ ਵਾਲੀ ਹੈ ਵੀ ਖਰਚੇ ਤਾਂ ਬਾਕੀਆਂ ਨੂੰ ਵੀ ਪੈਂਦੇ, ਉਹ ਤਾਂ ਫਿਰ ਲੈਂਦੇ ਨੇ, ਉਹ ਤਾਂ ਬਾਰਗੇਨਿੰਗ ਕਰਦੇ ਆ ਹਨਾ, ਪ੍ਰਿੰਟ ਰੇਟ ਤੋਂ ਘਟਾ ਕੇ ਦਿੰਦੇ।
ਬਿਲਕੁਲ ਬਿਲਕੁਲ ਬਿਲਕੁਲ।
ਸ਼ੋਰੂਮਾਂ 'ਚ ਏਸੀ ਲੱਗੇ ਆ, ਇੰਨੇ ਖਰਚੇ ਆ, ਮੁਲਾਜ਼ਮ ਹੈ।
ਇਹ ਤਾਂ ਫਿਰ ਦੇਖਿਆ ਜਾਵੇ ਆਪਣਾ ਨਜਾਇਜ਼ ਕਰ ਰਹੇ ਆ ਜੀ ਕੰਮ, ਨਜਾਇਜ਼ ਆ, ਗਰੀਬ ਬੰਦੇ ਨੂੰ ਧੱਕਾ ਹੈ।
ਹਾਂ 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 ਬਿਲਕੁਲ ਹੈ ਤਾਂ ਚਲੋ, ਜਿਹੜਾ ਨਹੀਂ ਸਾਰਦਾ ਪੀਤੇ ਬਿਨਾਂ ਹਨਾ।
ਹਾਂ, ਬਥੇਰੇ ਬੰਦੇ ਆ ਜੀ ਜਿਹੜੇ ਕੰਮ ਕਰਕੇ ਅਗਲਾ ਕਹਿੰਦਾ ਸ਼ਾਮ ਨੂੰ ਘੁੱਟ ਘੁੱਟ ਲਾਈਏ
ਆਹ ਥਕਾਵਟ, ਉਹ ਕਹਿੰਦਾ ਥਕਾ ਕਹਿੰਦਾ ਥਕਾਵਟ ਲੈਂਦੀ ਨਹੀਂ।
ਦਵਾਈ ਤੌਰ ਤੇ ਚੱਲ ਪੀ ਲੈਂਦੇ ਆ ਦਵਾਈ।
ਉਹ ਉਹ ਗੱਲ ਵੱਖ ਉਹ ਗੱਲ ਵੱਖਰੀ ਜੀ, ਆਪਾਂ ਨਹੀਂ ਪੀਂਦੇ ਗੇ।
ਚੱਲ ਕੋਈ ਨਹੀਂ, ਤੇਰਾ ਕਰਦੇ ਆ ਕੁਛ ਨਾ ਕੁਛ। ਇੱਕ ਵਾਰੀ ਕੱਲ ਨੂੰ ਤਾਂ ਨਾ ਹੀ, ਪਰਸੋਂ ਮਾਰੀ ਗੇੜਾ, ਅਸੀਂ ਕੱਲ ਨੂੰ ਕਰਦੇ ਆ ਕੋਈ ਗੱਲਬਾਤ, ਠੀਕ ਹੈ?
ਠੀਕ ਹੈ ਜਨਾਬ, ਠੀਕ ਹੈ ਜਨਾਬ।
ਓਕੇ ਓਕੇ ਓਕੇ। ਕੀ ਕਰੋਗੇ ਦੱਸੋ? ਹੈ
ਕੋਈ ਹਾਲ ਨਹੀਂ ਗਾ ਜੀ।
ਆ ਨਵਾਂ ਕੇਸ ਹੈ।
ਨਾ, ਪਹਿਲੀ ਵਾਰ ਆਇਆ ਮੈਨੂੰ ਲੱਗਦਾ ਜੀ ਇਹੋ ਜਿਹਾ ਕੇਸ ਜਿਹੜਾ ਦਾਰੂ ਦਾ ਕੇਸ।
ਮੈਂ ਮੈਂ ਤਾਂ ਹੈਰਾਨ ਹੈ, ਮੇਰੇ ਚੌਦਾਂ
ਹੁਣ ਬਹੁਤ ਚਿਰ ਹੋ ਗਿਆ ਜੀ, ਪੰਦਰਾਂ ਵੀਹ ਸਾਲ ਹੋ ਗਏ।
ਪੰਦਰਾਂ ਅਠਾਰਾਂ ਸਾਲ ਦੀ ਸਰਵਿਸ ਦੇ ਵਿੱਚ ਮੇਰੇ ਕੋਲ ਤਾਂ ਪਹਿਲਾ ਕੇਸ ਹੈ।
ਹਾਂ,
ਉਹ ਤਾਂ ਕਹੀ ਨਾ, ਕੋਈ ਬੰਦਾ ਜਨਾਨੀ ਨਾਲ ਲੜ ਕੇ ਆਉਂਦਾ, ਕੋਈ ਜਨਾਨੀ ਬੰਦੇ ਨਾਲ ਲੜ ਕੇ ਆਉਂਦੀ ਹੈ, ਕੋਈ ਸੱਸ ਨਾਲ ਸਹੁਰਾ ਲੜ ਪਿਆ, ਕੋਈ ਉਹਦਾ ਉਹਦਾ ਕੇਸ ਸੁਣਿਆ ਜੀ,
ਹਾਂ ਉਹ ਆ ਸਹੀ ਹੈ, ਸਹੀ ਹੈ,
ਕੋਈ ਜ਼ਮੀਨ ਦਾ ਝਗੜਾ ਹੈ,
ਤੇ ਦਾਰੂ ਵਾਲਾ ਕੇਸ ਤਾਂ ਪਹਿਲੀ ਵਾਰ ਆਇਆ।
ਬਿਲਕੁਲ।
ਕੋਈ ਦੁਕਾਨ ਦਾ ਝਗੜਾ ਜੀ।
ਸੌ ਤਰ੍ਹਾਂ ਦੇ ਝਗੜੇ ਵਾਲੇ ਆਉਂਦੇ ਆ, ਆਹ ਪਹਿਲੀ ਵਾਰ ਕੇਸ ਹੈ। ਬੂਟੇ ਬੁਲਾਓ ਮਾਤਾ ਨੂੰ, ਫਿਰ ਆਪਾਂ ਚੱਲਣਾ ਹੈ ਨਾ।
ਮਾਤਾ ਨੂੰ ਬੁਲਾਈਏ।
ਹਾਂ ਬੁਲਾਓ ਮਾਤਾ।